ਤਾਂ ਹੀ ਗਿਆਨ ਦੇ ਵਿਸ਼ੇ ਚ ਆਇਆ ਪੰਡਤ ਮਿੱਤਰਤਾ ਚ ਬਾਰ ਅੰਗ ਨੂੰ। ਅਸਲ ਚ ਬਾਰ ਅੰਗ ਨੂੰ ਕੀ ਹੈ? ਬਾਰ ਅੰਗ ਨੂੰ ਆ ਖੋਪੜੀ ਹੈ,
ਬਾਰਾਂ ਹੂੰ
ਹੋਰ ਕੀ ਹੈ? ਉਹ ਜਿੱਥੇ ਸ਼ੈਤਾਨ ਰਹਿੰਦਾ ਬਾਰ ਅੰਗ ਨੂੰ, ਹੋਰ ਕੀ ਹੈ?
ਬਾਰਾਂ
ਬਾਰ ਅੰਗ ਨੂੰ ਉੱਥੇ ਸ਼ੈਤਾਨ ਦਾ ਵਾਸ ਹੁੰਦਾ। ਸ਼ੈਤਾਨ ਦਾ ਵਾਸ ਖੋਪੜੀ 'ਚ, ਹੋਰ ਕਿੱਥੇ ਹੈ? ਸ਼ੈਤਾਨ ਉਹਨਾਂ ਦਾ ਲਫ਼ਜ਼ ਹੈ ਇਸਲਾਮ ਵਾਲਿਆਂ ਦਾ। ਸ਼ੈਤਾਨ ਦਾ ਦਿਮਾਗ 'ਚ ਹੈ। ਦੁਨੀਆ 'ਚ ਸ਼ੈਤਾਨ ਪ੍ਰਧਾਨ ਹੈ ਸੰਸਾਰ 'ਚ, ਸੱਚਖੰਡ ਵਿੱਚ ਇਨਸਾਨ ਪ੍ਰਧਾਨ ਹੈ। ਇੱਥੇ ਤਾਂ ਕੋਈ ਇਨਸਾਨ ਨੂੰ ਪੁੱਛਦਾ ਨਹੀਂ ਹੈ, ਇਨਸਾਨ ਨੂੰ ਇੱਥੇ ਨਹੀਂ ਕੋਈ ਪੁੱਛਦਾ। ਇਨਸਾਨ ਦੀ ਇੱਥੇ ਕਦਰ ਨਹੀਂ, ਇੱਥੇ ਸ਼ੈਤਾਨ ਦੀ ਕਦਰ ਹੈ। ਇਨਸਾਨ ਦੀ ਉਰੇ ਕਦਰ ਨਹੀਂ, ਇੱਥੇ ਸ਼ੈਤਾਨ ਦੀ ਕਦਰ ਹੈ। ਸ਼ੈਤਾਨ ਦਾ ਘਰ ਹੈ। ਜਿਹੜਾ ਸੰਸਾਰੀ ਹੈ ਉਹ ਸ਼ੈਤਾਨ ਦਾ ਚੇਲਾ ਹੈ, ਸ਼ੈਤਾਨ ਨਾਲ ਸਹਿਮਤ ਹੈ। ਸੰਸਾਰੀ ਆਦਮੀ ਸ਼ੈਤਾਨ ਨਾਲ ਸਹਿਮਤ ਹੈ। ਅਸਲ ਸ਼ੈਤਾਨ ਨੂੰ ਮਨ ਨੂੰ ਕਹਿੰਦੇ ਨੇ। ਮਨ ਹੈ ਜਿਹੜਾ ਆਪਣਾ ਮਨੁੱਖੀ ਮਨ ਹੈ, ਇਹਨੂੰ ਇਸਲਾਮ ਦੀ ਭਾਸ਼ਾ ਸ਼ੈਤਾਨ ਕਹਿੰਦੇ ਨੇ। ਹੈ ਸ਼ੈਤਾਨ। ਜਦੋਂ ਕਹਿੰਦੇ ਨੇ ਸ਼ੈਤਾਨ ਨੇ ਕਿਹਾ, ਖੁਦਾ ਨੇ ਕਿਹਾ ਵੀ ਆਹ ਨਾ ਖਾਈ, ਇਹ ਬਾਗ ਚ ਰਹਿ, ਸਾਰੇ ਫਲ ਖਾਈ ਪਰ ਆਹ ਨਾ ਫਲ ਖਾਈ। ਸ਼ੈਤਾਨ ਨੇ ਕਿਹਾ ਇਹੀ ਫਲ ਖਾ, ਇਹ ਸਪੈਸ਼ਲ ਫਲ ਹੈ, ਤੈਨੂੰ ਨਹੀਂ ਖਾਣ ਦਿੱਤਾ। ਸ਼ੰਕਾ ਸ਼ੈਤਾਨ ਚੋਂ ਪੈਦਾ ਹੋਣੀ ਹੈ। ਜਦੋਂ ਸ਼ੰਕਾ ਪੈਦਾ ਹੁੰਦੀ ਹੈ ਉਹ ਸ਼ੈਤਾਨ ਹੈ। ਸ਼ੈਤਾਨ ਸ਼ੰਕਾ ਪੈਦਾ ਕਰਦੀ ਹੈ। ਸ਼ੰਕਾ ਖੋਪੜੀ ਚੋਂ ਪੈਦਾ ਹੁੰਦੀ ਹੈ ਸਾਡੇ। ਕਿੱਥੋਂ ਪੈਦਾ ਹੋ? ਜਿੱਥੋਂ ਅੱਖਾਂ ਦੇਖਦੀਆਂ ਨੇ, ਜਿੱਥੇ ਕੰਨ ਸੁਣਦੇ ਨੇ, ਉੱਥੋਂ ਸ਼ੰਕਾ ਪੈਦਾ ਹੋ। ਸ਼ੈਤਾਨ ਦਾ ਘਰ ਹੈ ਆਹ, ਸ਼ੈਤਾਨਾਂ ਦਾ ਘਰ ਆਹ। ਸ਼ੈਤਾਨ ਦਾ ਵਾਸ ਕਿੱਦਾਂ? ਜੇਲ੍ਹ 'ਚ। ਸ਼ੈਤਾਨ ਦਾ ਘਰ ਕਿੱਥੇ ਹੁੰਦਾ? ਜੇਲ੍ਹ। ਆ ਜੇਲ੍ਹ ਹੈ ਇੱਥੇ ਸਾਰੇ ਮਾਵਾਸੀ ਕੌਣ ਹੁੰਦਾ? ਸ਼ੈਤਾਨ। ਜਿਹੜਾ ਬਾਗੀ ਹੋਵੇ, ਦੇਖੋ ਬੜੀ ਸਰਕਾਰ ਹੈ, ਕੋਈ ਬੜਾ ਰਾਜਾ ਹੈ, ਛੋਟਾ ਰਾਜਾ ਉਹਦਾ ਬਾਗੀ ਹੋਇਆ ਬੈਠਾ ਕਿਲੇ 'ਚ ਬੰਦ, ਬਾਗੀ ਹੋ ਤੇ ਬਗਾਵ ਪਰਮੇਸ਼ਰ ਤੇ ਬਾਗੀ ਨੇ ਲੋਕ ਸਾਰੇ। ਜਿਹੜਾ ਭਾਣਾ ਨਹੀਂ ਮੰਨਦਾ ਮਵਾਸੀ ਰਾਜਾ ਸ਼ੈਤਾਨ ਹੈ, ਉਹ ਹੁਕਮ ਨਹੀਂ ਮੰਨਦਾ। ਜਿਹੜਾ ਹੁਕਮ ਤੋਂ ਬਾਗੀ ਹੈ ਪਰਮੇਸ਼ਰ ਦੇ ਤੋਂ ਸ਼ੈਤਾਨ ਹੈ।
ਕੌਣ ਨਹੀਂ ਮੰਨਣ ਦਿੰਦਾ? ਮਨ ਨਹੀਂ ਮੰਨਣ ਦਿੰਦਾ। ਸਾਡਾ ਮਨ ਨਹੀਂ ਮੰਨਦਾ, ਮਨ ਸ਼ੈਤਾਨ ਹੈ। ਇਹੀ ਅਸੀਂ ਫੈਸਲਾ ਨਹੀਂ ਕਰ ਸਕਦੇ ਸ਼ੈਤਾਨ ਕੌਣ ਹੈ। ਜਦ ਸ਼ੈਤਾਨ ਕੌਣ ਦਾ ਫੈਸਲਾ ਹੁੰਦਾ, ਫਿਰ ਆਪ ਸ਼ੈਤਾਨ ਬਣਦਾ, ਤਾਂ ਨਹੀਂ ਫੈਸਲਾ ਕਰਦੇ ਸ਼ੈਤਾਨ ਕੌਣ ਹੈ। ਸ਼ੈਤਾਨ ਤੇ ਚਰਚਾ ਨਹੀਂ ਕਰਦੇ ਸ਼ੈਤਾਨ ਕੌਣ ਹੈ। ਦੂਆ ਦੂਏ ਨੂੰ ਸ਼ੈਤਾਨ ਕਹਿੰਦਾ, ਦੂਆ ਦੂਏ ਨੂੰ ਕਹਿੰਦਾ ਸ਼ੈਤਾਨ। ਐਕਚੁਅਲੀ ਸ਼ੈਤਾਨ ਕੀ ਹੈ? ਸ਼ੈਤਾਨ ਹੁੰਦਾ ਕੀ ਹੈ? ਮਨੁੱਖੀ ਮਨ ਸ਼ੈਤਾਨ ਹੈ। ਜਿਹੜਾ ਭਾਣਾ ਨਹੀਂ ਮੰਨਦਾ, ਆਪਣਾ ਭਾਣਾ ਮਨਾਉਂਦਾ, ਸ਼ੈਤਾਨ ਹੈ। ਮੇਰਾ ਭਾਣਾ ਮੰਨੋ ਤੁਸੀਂ, ਮੈਂ ਕਿਸੇ ਦਾ ਨਹੀਂ ਭਾਣਾ ਮੰਨੂ, ਤੂੰ ਸ਼ੈਤਾਨ ਹੈ। ਫਿਰ ਆਪਣੀ ਮਰਜ਼ੀ ਜਿੰਨਾ ਚਿਰ ਅਸੀਂ ਕਰਦੇ ਹਾਂ, ਸ਼ੈਤਾਨ ਹੈ ਆਪਣੀ ਮਰਜ਼ੀ ਕਰਨ ਵਾਲਾ। ਉਹ ਕਿਹਨੂੰ ਸ਼ੈਤਾਨ ਕਹਿੰਦੇ ਨੇ, ਕਿਹਨੂੰ ਨਹੀਂ ਕਹਿੰਦੇ, ਉਹ ਵੀ ਫੈਸਲਾ। ਤਾਂ ਹੀ ਤਾਂ ਕਾਣਾ ਕਿਹਾ ਇਸਲਾਮ ਵਾਲਿਆਂ ਨੂੰ। ਸ਼ੈਤਾਨ ਤਾਂ ਜਾਣਦਾ ਸ਼ੈਤਾਨ ਕੌਣ ਹੈ, ਇਹਦਾ ਡਾਇਗਨੋਜ਼ ਨਹੀਂ ਕਰਦਾ। ਡਾਇਗਨੋਜ਼ ਨਹੀਂ ਕਰਦਾ। ਡਾਇਗਨੋਜ਼ ਜਦ ਕਰਦਾ ਆਪੇ ਸ਼ੈਤਾਨ ਸਾਬਤ ਹੁੰਦਾ, ਪਿੱਛੇ ਮੁੜੇ ਆਉਂਦਾ। ਫਿਰ ਜਾਂ ਨੇੜੇ ਜਾਂਦਾ ਐਂ ਲੱਗਦਾ ਵੀ ਮੈਂ ਉਹ ਸ਼ੈਤਾਨ ਆ, ਫਿਰ ਉਹ ਕਹਿੰਦਾ ਵੀ ਹੁਣ ਇਹ ਕਹਿਣਾ ਮੁਸ਼ਕਲ ਹੈ ਮੈਂ ਸ਼ੈਤਾਨ ਹਾਂ, ਪਿੱਛੇ ਮੁੜੇ ਆਉਂਦਾ। ਸ਼ੈਤਾਨ ਦਾ ਫੈਸਲਾ ਨਹੀਂ ਕਰ ਰਿਹਾ, ਡਿਕਲੇਅਰ ਨਹੀਂ ਕਰ ਰਿਹਾ ਸ਼ੈਤਾਨ ਕੌਣ ਹੈ, ਕੀ ਹੈ। ਉੱਥੋਂ ਕਾਣਾ, ਉੱਥੋਂ ਕਮੀ ਹੈ। ਜਦ ਪਤਾ ਲੱਗੇ ਸ਼ੈਤਾਨ ਤਾਂ ਮੈਂ ਹਾਂ, ਉਹਨੂੰ ਅਸੀਂ ਉੱਥੇ ਚੁੱਪ ਕਰ ਦਈਏ, ਲੁਕੋ ਲਈਏ, ਫਿਰ ਉੱਥੇ ਕਮੀ ਨਹੀਂ ਹੈਗੀ ਸਾਡੀ। ਕਮੀ ਦਾ ਮਤਲਬ ਹੈ ਕਾਣ ਹੈ, ਆਪਣੀ ਕਮੀ ਨੂੰ ਲੁਕਾਉਂਦਾ। ਫਿਰ ਸ਼ੈਤਾਨ ਤਾਂ ਸਾਬਤ ਹੋ ਜਾਣਾ ਮੈਂ ਉਹ ਸ਼ੈਤਾਨ ਹਾਂ। ਇਸ ਕਰਕੇ ਮੈਂ ਇਹਨੂੰ ਮਾਰਨ ਦੀ ਗੱਲ ਹੈ, ਸ਼ੈਤਾਨ ਨੂੰ ਮੈਂ ਮਾਰਨਾ, ਸ਼ੈਤਾਨ ਮਾਰਨਾ ਹੀ ਹੈ। ਸਾਰੇ ਜਾਣਦੇ ਨੇ ਆਪਣੇ ਅੰਦਰਲਾ ਸ਼ੈਤਾਨ ਮਾਰ ਲਓ, ਕਹਿੰਦੇ ਨੇ। ਉਹ ਕੌਣ ਹੈ ਤੇਰੇ ਅੰਦਰ ਸ਼ੈਤਾਨ, ਉਹ ਤਾਂ ਦੱਸ। ਉਹ ਨਹੀਂ ਦੱਸਣਾ। ਉਹ ਸ਼ੈਤਾਨ ਕੌਣ ਹੈ? ਤਨ ਦੇ ਵਿੱਚ ਮਨ ਹੈ, ਹੋਰ ਹੈ ਹੀ ਨਹੀਂ ਕੁਛ। ਤਨ ਦੇ ਵਿੱਚ ਮਨ ਤੇ ਸਿਵਾ ਹੈ ਹੀ ਨਹੀਂ ਕੁਛ। ਜਦੋਂ ਮਨ ਦੀ ਗੱਲ ਆਉਂਦੀ ਹੈ, ਜਦੋਂ ਹੀ ਮੁੱਕਰ ਜਾਂਦੇ ਨੇ, ਫੇਰ ਨਹੀਂ ਖੋਜਦੇ। ਸਨਕ ਸਨੰਦਨ ਨਾਰਦ ਮੁਨੀ ਸਿਖਾ, ਤਿਨ ਭੀ ਤਨ ਮੈਂ ਮਨ ਨਹੀਂ। ਕਿਉਂ ਪਿੱਛੇ ਮੁੜਿਆ ਹੈ? ਜੇ ਤਨ ਚੋਂ ਮਨ ਦੇਖ ਲਿਆ ਸ਼ੈਤਾਨ ਹੋ ਜਾਂਗੇ। ਸ਼ੈਤਾਨ ਬਣਨਾ ਪੈ ਜੂ ਆਪਣੇ ਆਪ ਨੂੰ। ਪੇਖਣ ਤੋਂ ਮੁੜ ਕਿਉਂ ਆਏ? ਦਿਖਾਉਣ ਲੱਗਿਆ ਸੀ, ਦਿਖਾਇਆ ਸੀ ਭਗਤਾਂ ਨੇ, ਆਓ ਦਿਖਾਈਏ। ਨਾ, ਕਹਿੰਦੇ ਅਸੀਂ ਨਹੀਂ ਦੇਖਣਾ।
ਅਸੀਂ ਨਹੀਂ ਦੇਖਣਾ। ਸ਼ੀਸ਼ਾ ਮੂੰਹ ਦੇ ਕਰਤਾ, ਜੋ ਸਿੰਪਟਮ ਨੇ, ਜੋ ਤੂੰ ਕਹਿਣਾ ਇਹੋ ਜਿਹਾ ਹੁੰਦਾ ਸ਼ੈਤਾਨ, ਫਿਰ ਉਹਦਾ ਤੂੰ ਹੀ ਸਾਬਤ ਹੋ ਜਾਏਗਾ, ਫਿਰ ਤੂੰ ਕੀ ਕਹੇਗਾ? ਸ਼ੈਤਾਨ ਨੂੰ ਬੁਰਾ ਕਹਿੰਦੇ, ਆਪਣੇ ਆਪ ਨੂੰ ਬੁਰਾ ਕੋਈ ਨਹੀਂ ਕਹਿੰਦਾ। ਭਗਤ ਕਹਿੰਦਾ ਬੁਰਾ ਜੋ ਢੂੰਡਣਾ
ਮੈਂ ਗਿਆ।
ਮੈਂ ਸਮਝਿਆ ਨਹੀਂ। ਹੋ ਤਜ ਹੋ ਤਜ ਭਲੋ ਸਭ ਕੋਏ, ਮੁਝ ਤੇ ਬੁਰਾ ਨਾ ਕੋਏ, ਮੇਰੇ ਤੋਂ ਵੀ ਬੁਰਾ ਕੋਈ ਨਹੀਂ।
ਬੁਰਾ ਨਾ ਕੋਈ।
ਜਿਹੜਾ ਮੈਂ ਕਹਿੰਦਾ ਉਹੀ ਤਾਂ ਬੁਰਾ ਹੈ। ਜਦ ਮੈਂ ਨਹੀਂ ਕਛਾਉ ਨਹੀਂ, ਜਦ ਮੈਂ ਮਰਦੀ ਹੈ ਫਿਰ ਸ਼ੈਤਾਨ ਮਰਦਾ ਹੈ। ਜਿੰਨਾ ਚਿਰ ਮੈਂ ਖੜੀ ਹੈ ਓਨਾ ਚਿਰ ਸ਼ੈਤਾਨ ਤਿਆਰ ਬਰ ਤਿਆਰ ਹੈ। ਸ਼ੈਤਾਨ ਤਾਂ ਤਿਆਰ ਬਰ ਤਿਆਰ ਹੈ। ਉਹ ਜਿਹੜਾ ਕਹਿੰਦਾ ਸਾਲ ਪਏ ਤਿੰਨ ਪੰਜ ਹਜ਼ਾਰ ਪੰਜ ਹਜ਼ਾਰ ਦੋਹੋਂ ਲੜਤੇ ਨਹੀਂ, ਬਾਂਹ ਟਲੀ ਹੈ, ਸ਼ੈਤਾਨ ਹੈ ਲੜਦਾ, ਹੋਰ ਕੌਣ ਲੜਦਾ? ਇੱਕ ਪਾਸੇ ਇਨਸਾਨ ਹੈ, ਇੱਕ ਪਾਸੇ ਸ਼ੈਤਾਨ ਹੈ। ਇਨਸਾਨ ਅੰਦਰ ਹੈ, ਸ਼ੈਤਾਨ ਬਾਹਰ ਹੈ। ਸ਼ੈਤਾਨ ਨੇ ਇਨਸਾਨ ਨਜ਼ਰਬੰਦ ਕੀਤਾ ਹੋਇਆ ਅੰਦਰ, ਜਿਵੇਂ ਸ਼ਾਹਜਹਾਨ ਕਰ ਲਿਆ ਸੀ ਕੈਦ, ਬਾਪ ਕੈਦ ਕੀਤਾ ਹੋਇਆ ਪੁੱਤ ਨੇ, ਰਾਜ ਤੇ ਕਰ ਲਿਆ ਕਬਜ਼ਾ, ਨਜ਼ਰਬੰਦ ਕੀਤਾ ਹੋਇਆ ਅੰਦਰ, ਉਹਦੀ ਨਹੀਂ ਸੁਣਦਾ। ਮਨ ਮੈਂ ਝੂਰ ਹੈ।
ਰਾਮਚੰਦ।
ਰਾਮਚੰਦਰ ਕੌਣ ਹੈ ਫਿਰ? ਰਾਮਚੰਦਰ ਬਾਪ ਹੈ। ਕਹੋ ਕਬੀਰ, ਕਹੋ ਕਬੀਰ ਤੂੰ ਰਾਮ ਕੀ, ਰਾਮ ਕੀ ਤਾਂ ਅੰਸ਼ ਹੈ, ਬਾਪ ਹੈ, ਹੋਰ ਕੌਣ ਹੈ?
ਅੰਸ਼। ਉਹ ਜੁੜਦਾ
ਉਹ ਝੂਰਦਾ
ਨਜ਼ਰਬੰਦ।
ਮਨ ਮੈਂ ਝੂਰ ਹੈ ਰਾਮਚੰਦਰ, ਸੀਤਾ ਲక్ష్ਮਣ ਜੋਗ।
ਜੋ।
ਲక్ష్ਮਣ ਸੀਤਾ ਬੁੱਧੀ ਔਰ ਮਨ ਦੋਏ ਬਾਗੀ ਹੋਏ ਨੇ।